ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਣੇ ਜਗਰਾਉਂ ਦੇ ਵਿੱਚ ਘੋੜੇ ਅਤੇ ਘੋੜੀਆਂ ਦਾ ਮੇਲਾ ਲੱਗਿਆ ਹੋਇਆ ਹੈਗਾ ਤੇ ਉੱਥੇ ਅੱਜ ਆਪਾਂ ਪਹੁੰਚੇ ਸੀਗੇ। ਤੇ ਆਪਣੇ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਅੱਗੇ ਵੀਡੀਓ ਸ਼ੇਅਰ ਕਰ ਦਿਓ, ਉਨਾਹਠ ਗਿਆਰਾਂ Sarpanch Farming. ਜਿੰਨੇ ਵੀ ਮੇਰੇ ਦਰਸ਼ਕ ਵੀਰ, ਹੋਰ ਵੀ ਨਵੇਂ ਵੀਰ ਜੁੜ ਰਹੇ ਆ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਤੁਹਾਨੂੰ ਅੱਜ ਮਿਲਾਉਂਦੇ ਆ ਜੋ ਕਿ ਦਿੱਲੀ ਤੋਂ, ਦਿੱਲੀ ਤੋਂ ਹੀ ਹੈ ਨਾ ਜੀ, ਦਿੱਲੀ ਤੋਂ ਪਹੁੰਚੇ ਹੋਏ ਆਪਣੇ ਅੰਕਲ ਜੀ ਜੋ ਕਿ ਘੋੜੇ ਲੈ ਕੇ ਆਏ ਆ।
ਹਰੀ ਸਿੰਘ।
ਹਾਂਜੀ, ਹਰੀਸ਼ ਹਰੀ ਸਿੰਘ ਪਹਿਲਵਾਨ ਜੀ ਜੋ ਕਿ ਪਹੁੰਚੇ ਹੋਏ ਨੇ ਘੋੜੇ ਘੋੜੀਆਂ ਲੈ ਕੇ।
ਹਰੀ ਸਿੰਘ।
ਤੇ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ, ਜਾਣਕਾਰੀ ਲੈਂਦੇ ਆ। ਯਾਨੀ ਕਿ ਪੰਜਾਬੀਆਂ ਨੂੰ ਵੀ ਸ਼ੌਂਕ ਆ ਤੇ ਹੋਰ ਬਾਹਰ ਵੀ ਸਟੇਟਾਂ ਤੇ ਬਹੁਤ ਸ਼ੌਂਕ ਆ ਇਹ ਚੀਜ਼ ਦਾ, ਤੇ ਆਪਾਂ ਨੂੰ ਵੀ ਹੋਰ ਵੱਧ ਤੋਂ ਵੱਧ ਸ਼ੌਂਕ ਪਾਉਣਾ ਚਾਹੀਦਾ ਇਹ ਚੀਜ਼ਾਂ ਦਾ। ਤੇ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਨਮਸਕਾਰ ਜੀ।
ਹੋਰ ਜੀ ਠੀਕ ਠਾਕ ਸਿਹਤਾਂ ਜੀ?
ਚੰਗੇ ਜੀ, ਚੰਗੇ।
ਹਾਂਜੀ, ਤੇ ਬਾਈ ਜੀ ਸਾਨੂੰ ਦੱਸਿਆ ਹੋਇਆ ਇਹਨਾਂ ਦੇ ਬਾਰੇ ਜਾਣਕਾਰੀ ਦਿਓ ਜਿਹੜੇ ਆਪਣੇ ਪਿੱਛੇ ਜਾਨਵਰ ਖੜੇ ਆ। ਹਾਂਜੀ,
ਉਹ ਅਰਜੁਨ ਰੋਡੀ ਵਾਲੇ ਦੀ ਬਛੇਰੀ ਹੈ, ਤੀਸ ਮਹੀਨੇ ਦੀ ਬਛੇਰੀ ਹੈ।
ਠੀਕ ਹੈ ਜੀ। ਹਾਂਜੀ,
ਹਾਈਟ ਤਿਰਸਠ ਇੰਚ ਹੈ।
ਠੀਕ ਹੈ ਜੀ।
ਸਪੋਰਟਲੈਸ ਨੁਕਰੀ ਘੋੜੀ ਹੈ।
ਹਾਂਜੀ, ਤੇ ਇਦੋਂ ਅੱਗੇ ਆ ਕਿਹੜਾ ਅਗਲਾ ਨਗ ਕਿਹੜਾ ਹੈ ਜਿਹੜਾ ਇੱਕ ਹੋਰ?
ਇਹ ਚੰਬੀ ਹੈ, छह महीने की क्या बना है और बेताब के बेटे से क्या बना है, हीरा घोड़े से।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਬਹਿਤਾਬ।
बेताब, बेताब यशपाल जी का जो घोड़ा था बेताब, उसके बेटे से क्रॉस है ये।
ਠੀਕ ਹੈ ਜੀ। ਠੀਕ ਹੈ ਜੀ। ਅੱਗੇ ਤੀਸਰਾ ਨਗ ਜਿਹੜਾ?
ये तीसरा नगर जी, ये अपने नुकरी बछेरी है, अठारह महीने थी, बासठ प्लस हाइट है इसकी।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣੇ ਕੋਲੇ ਹੋਰ ਨਗ ਸੀਗੇ, ਉਹ ਵਿਕ ਚੁੱਕੇ ਆ ਨਾ ਜੀ?
हाँ, बेच चुका ना जी, एक उधर खड़ी हुई है अपनी घोड़ी।
ਠੀਕ ਹੈ ਜੀ।
चौथा नग एक घोड़ी अब बिकी है, एक बिकी
ਇੱਕ ਵਿਕੀ ਆ। ਠੀਕ ਹੈ ਜੀ। ਇੱਕ ਘੋੜੀ ਮਿੱਤਰੋ ਵਿਕ ਗਈ ਆ ਤੇ ਬਾਈ ਕੋਲੇ ਬਕਾਊ ਆ। ਬਾਈ ਚਾਰੇ ਹੀ ਨਗ ਬਕਾਊ ਹਨਾ?
बिका हुआ जी।
ਤੇ ਚਾਰੇ ਨਗ ਬਕਾਊ ਆ ਬਾਈ ਜੀ ਕੋਲੇ। ਤੇ ਤੁਹਾਨੂੰ ਆਪਾਂ ਜਾਨਵਰਾਂ ਦਾ ਜੋ ਕਿ ਦੱਸ ਵੀ ਦਿੱਤਾ ਬਾਈ ਜੀ ਨੇ ਕਿਹੜੀ ਕਿਹੜੀ ਚੀਜ਼ ਨਾਲ ਕਿੱਥੋਂ ਕਿੱਥੋਂ ਤਿਆਰ ਹੋਏ ਹੋਏ ਆ ਇਹ।
ਘੋੜੀ ਪਕਾਈ ਹੈ ਭਾਜੀ ਦੇਖੋ।
ਤੇ ਆਪਣੇ ਬਾਈ ਜੀ ਨਾਲ ਭੰਮੀਪੁਰੇ ਤੋਂ ਸੀਗੇ, ਇਹ ਇਹਨਾਂ ਨੂੰ ਜਾਣ ਪਛਾਣ ਸੀਗੀ, ਇਹ ਆਪਾਂ ਨੂੰ ਲੈ ਕੇ ਆਇਆ ਬਾਈ ਰਾਜੂ ਜੀ। ਤੇ ਆਪਣੀ ਬਾਈ ਜੀ ਨਾਲ ਗੱਲਬਾਤ ਹੋਈ ਤੇ ਤੁਹਾਨੂੰ ਇੱਕ ਕੰਟੈਂਟ ਨੰਬਰ ਬਾਈ ਜੀ ਦਾ ਜ਼ਰੂਰ ਦੇ ਦਿੰਦੇ ਆਪਾਂ। ਬਾਈ ਜੀ ਆਪਣਾ ਕੰਟੈਂਟ ਨੰਬਰ ਦੇ ਦਿਓ ਵੀ ਜੇ ਕਿਸੇ ਨੇ ਖਰੀਦਣੀ ਹੋਵੇ ਤਾਂ।
किसी भाई ਨੂੰ ਮੇਰੀ ਘੋੜੀ खरीदनी होवे तो स्पेशल छूट। पहली बात तो ये है कि जो भाई का चैनल सब्सक्राइब करके आएगा उसਨੂੰ ग्यारह हज़ार ਦੀ ਸਪੈਸ਼ਲ ਛੂਟ ਦੇਵਾਂਗੇ ਅਸੀਂ।
ਹਾਂਜੀ, ਲੈ ਵੀ ਬਾਈ ਨੇ ਆਫਰ ਰੱਖਤੀ ਆ ਵੀ ਜਿਹੜਾ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਉਹਨੂੰ ਗਿਆਰਾਂ ਹਜ਼ਾਰ ਰੁਪਏ ਦੀ ਛੋਟ ਆ ਪਹਿਲਾਂ ਹੀ। ਬਹੁਤ ਬਹੁਤ ਬਾਈ ਜੀ ਧੰਨਵਾਦ ਤੁਹਾਡਾ। ਤੇ ਇਹਨਾਂ ਦਾ ਬਾਈ ਕੀ ਕੀ ਮੁੱਲ ਰੱਖਦੇ ਆਪਾਂ?
मोल इसका चौदह लाख रुपए इधर रखा हुआ है, साढ़े बारह लाख रुपए इसका है, साढ़े बारह लाख रुपए उसका है।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਜਿਵੇਂ ਤੁਹਾਨੂੰ ਬਾਈ ਜੀ ਨੇ ਮੁੱਲ ਦੱਸ ਹੀ ਸਿੱਖ ਦਿੱਤਾ ਆਪਦੇ ਮੂੰਹੋਂ ਰੱਖ ਕੇ, ਤੇ ਬਾਕੀ ਤੁਹਾਡਾ ਜੇ ਪਹੁੰਚੋਗੇ ਬਾਈ ਜੀ ਕੋਲੇ ਤਾਂ ਮਾਣ ਤਾਣ ਵੀ ਵਿੱਚੋਂ ਕਰਕੇ ਬਾਈ ਜੀ ਕਹਿੰਦਾ ਪੂਰਾ ਖੁੱਲ ਕੇ ਤੁਹਾਨੂੰ ਭੇਜਾਂਗੇ, ਖੁਸ਼ ਕਰਕੇ ਤੋਰਾਂਗੇ। ਤੇ ਬਾਈ ਜੀ ਦਾ ਕੰਟੈਂਟ ਨੰਬਰ ਤੁਹਾਨੂੰ ਦਿੰਨੇ ਆਪਾਂ।
ਤੁਹਾਡਾ ਨੰਬਰ
ਬਾਈ ਜੀ ਆਪਣਾ ਕੰਟੈਂਟ ਨੰਬਰ ਬੋਲ ਦਿਓ।
nine eight one eight six nine five double four eight, ये मेरा व्हाट्सअप नंबर है।
ਠੀਕ ਹੈ ਜੀ।
मेरा दूसरा नंबर जो है अठासी इक्यावन पैंतालीस बावन सतहत्तर, ਇਹ ਸਾਡਾ ਦੂਸਰਾ ਨੰਬਰ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤੇ ਠੀਕ ਹੈ ਜੀ।
ਦੋ ਨੰਬਰ ਮੋਬਾਈਲ ਤੇ ਚੱਲਦੇ ਹੈ।
ਬਾਈ ਜੀ ਨੇ ਆਪਣਾ ਦੋਨੇ ਨੰਬਰ ਕੰਟੈਂਟ ਦੱਸ ਦਿੱਤੇ ਆ। ਜੇ ਬਾਈ ਜੀ ਦੂਸਰੇ ਲੋਟ ਕਾਲ ਨਹੀਂ ਚੱਕਦੇ, WhatsApp ਤੇ ਮੈਸੇਜ ਕਰ ਦਿਓ ਤੇ ਤੁਹਾਡੇ WhatsApp ਤੇ ਮੈਸੇਜ ਕੀਤੇ ਦਾ ਰਿਪਲਾਈ ਤੁਹਾਡੇ ਕੋਲੇ ਪਹੁੰਚੂਗਾ ਤੇ ਬਾਈ ਜੀ ਨਾਲ ਤੁਸੀਂ ਕੰਟੈਕਟ ਕਰੋ ਤੇ ਤੋਂ ਜਲਦੀ ਤੋਂ ਜਲਦੀ ਸਸਤੇ।
ਦੂਜੀ ਗੱਲ ਇਹ ਹੈ ਜੀ ਕਿ ਇਹ ਸਾਡਾ छोटा बेटा है, ये सेवा करता है घोड़ियों की। वो ਸਾਡਾ बड़ा बेटा है सेतु पहलवान, वो दिल्ली तो स्टेट चैंपियन पहलवान है और अपना मुल्लापुर अकेडमी गोलू पहलवान जी के यहाँ अखाड़े पे ट्रेनिंग की है।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
घोड़िया ਦੇ ਵਿੱਚ ਬਿਜ਼ਨਸ में लगा हुआ है ਸਾਡੇ साथ।
ਠੀਕ ਹੈ ਜੀ।
तो ਇਹਨਾਂ ਦਾ भी आप थोड़ा ध्यान रखें।
ਠੀਕ ਹੈ ਜੀ।
कभी मैं ना मिलूँ तो मेरे बेटे का भी नंबर ले लो ਤੁਸੀਂ, वो नंबर बता दो।
ਹਾਂ, ਬੋਲ ਦੋ।
ਨੰਬਰ ਬੋਲ ਦਿਓ ਜੀ।
Nine five six zero two double eight four five four, Setu पहलवान नाम है।
ਠੀਕ ਹੈ ਜੀ। ਠੀਕ ਹੈ। ਤੇ ਬਾਈ ਜੀ ਨੇ ਤੁਹਾਨੂੰ
और ए ਰਾਜੂ ਦਾ ਨੰਬਰ ਲੈ ਲਓ ਭਾਈ ਦਾ, ਇਹਦਾ ਬੜਾ ਸ਼ੁਕਰੀਆ ਅਦਾ ਕਰਨਾ। ਇਹ ਬੰਦਾ ਪੂਰੇ ਪੰਜਾਬ ਦੇ ਵਿੱਚ ਮੈਨੂੰ ਸਭ ਦੇ ਕੁੱਟ ਲਗਾਇਆ ਹੋਇਆ ਹੈ। ਔਰ ਸਾਡੀ ਸੇਵਾ ਕੀਤੀ ਹੈ, ਸਾਡੀ ਇੱਜ਼ਤ ਕੀਤੀ ਹੈ ਔਰ ਸਾਨੂੰ ਜਿਸ ਚੀਜ਼ की भी जरूरत होती है, प्रॉब्लम होती है, ਉਹਨਾਂ ਤੁਰੰਤ ਪੂਰੀ करता है। ਇਹ ਬੰਦਾ ਨੰਬਰ ਵਨ ਦਾ ਬੰਦਾ है, ये दोस्ती करने वाला बंदा है। दिल्ली वालों को भी सबको सुनाना चाहता हूँ मैं कि आप ऐसे बंदे का स्पेशल ध्यान रखें जहाँ भी मिले। भाई ਦਾ ਟੈਂਟ ਦਾ काम है,
ਹਾਂਜੀ।
भाई ਦਾ ਟੈਂਟ ਦਾ काम। भाई अपना भी आप कॉन्टेक्ट नंबर दे दीजिए।
ਹਾਂ, ਦੱਸਤਾ ਸੀਗਾ ਮੁੰਡੇ ਨੇ, ਦੇਖ ਕੇ ਦੱਸ ਦੇ ਜਿਹੜੀ।
ਇਹਨਾਂ ਨਾਲ ਹੋ ਗਿਆ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਸਾਰਾ ਤੁਹਾਨੂੰ ਦੱਸ ਸਕੇ ਆ, ਬਾਈ ਜੀ ਨਾਲ ਗੱਲਬਾਤ ਹੋ ਗਈ ਆ।
ਮੰਡੀਆਂ 'ਚ ਜਿੰਨੇ ਵੀ ਟੈਂਟ ਲੱਗਦੇ ਆ, ਨੰਬਰ ਸਾਰਾ ਬੋਲ ਦੇ।
ਤੇ ਜੇਕਰ ਮੰਡੀਆਂ ਦੇ ਵਿੱਚ, ਜਿਵੇਂ ਆਪਣੇ ਪੰਜਾਬ ਦੇ ਵਿੱਚ ਮੰਡੀਆਂ ਲੱਗਦੀਆਂ ਘੋੜਿਆਂ ਦੀਆਂ, ਮੇਲੇ ਜੋ ਕਿ ਲੱਗਦੇ ਆ, ਤੇ ਉੱਥੇ ਜੇ ਟੈਂਟ ਦੀ ਬੁਕਿੰਗ ਕਰਵਾਉਣੀ ਹੋਵੇ ਤਾਂ ਤੁਸੀਂ ਹਰਮਨ ਮੈਕ ਟੈਂਟ ਹਾਊਸ ਦੇ ਨਾਲ ਬੁਕਿੰਗ ਕਰ ਸਕਦੇ ਹੋ ਤੇ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਚੱਲਦਾ ਮਿਲ ਜੂਗਾ, ਉੱਥੋਂ ਨੋਟ ਕਰਕੇ ਤੁਸੀਂ ਬਾਈ ਜੀ ਨਾਲ ਕਾਲ ਕਰ ਸਕਦੇ ਹੋ।
ਟੈਂਟ ਬਾਈ ਲਾਉਂਦਾ ਵਾ। ਹਾਂ। ਹਾਂ, ਨੰਬਰ। ਹਾਂ, ਨੰਬਰ ਬੋਲ ਵੀ ਦੇ ਇੱਕ ਵਾਰੀ।
ਤੇ ਆਪਾਂ ਤੁਹਾਨੂੰ ਨੰਬਰ ਦੱਸ ਵੀ ਦਿੰਦੇ ਆ, ਜੋ ਕਿ ਰਾਜੂ ਭੰਮੀਪੁਰੀ ਜੀ ਦਾ ਨੰਬਰ ਆਗਾ ਛਿਹੱਤਰ ਨੌ ਸਤਾਹਠ ਸਤਾਨਵੇਂ ਨੌ ਉਣੰਜਾ। ਬਾਈ ਜੀ ਦਾ ਨੰਬਰ ਨੋਟ ਕਰ ਲਿਓ ਤੇ ਜੇ ਤੁਹਾਨੂੰ ਲੋੜ ਪਵੇ ਤਾਂ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਤੇ ਆਪਣੇ ਕੋਲੇ ਬਾਈ ਜੀ ਦਿੱਲੀ ਤੋਂ ਜਿਹੜੇ ਮਿਲੇ ਸੀਗੇ, ਇਹਨਾਂ ਦੇ ਨਾਲ ਬਹੁਤ ਵਧੀਆ ਗੱਲਬਾਤ ਹੋਈ ਤੇ ਅਸੀਂ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਾਡੇ ਪੰਜਾਬ ਦੇ ਵਿੱਚ ਆਪਣੇ ਜਾਨਵਰ ਲੈ ਕੇ ਆਏ ਤੇ ਸਾਨੂੰ ਇੱਕ ਚੰਗਾ ਮਿਲਣ ਦਾ, ਦੋਸਤੀ ਕਰਨ ਦਾ ਮੌਕਾ ਮਿਲਿਆ। ਤੇ ਮੈਂ ਇਹੀ ਅਰਦਾਸ ਕਰਦਾ ਵਾਹਿਗੁਰੂ ਅੱਗੇ ਵੀ ਸਾਡੀਆਂ ਸਾਰੀਆਂ ਸਟੇਟਾਂ ਦਾ, ਸਾਰੇ ਆਲ ਇੰਡੀਆ ਹਿੰਦੁਸਤਾਨ ਦਾ, ਸਾਡੇ ਸਾਰਿਆਂ ਦਾ ਇਦਾਂ ਹੀ ਪ੍ਰੇਮ ਪਿਆਰ ਬਣਿਆ ਰਵੇ। ਅਸੀਂ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ, ਹਰ ਇੱਕ ਨਗਰ ਖੇੜੇ, ਹਰ ਇੱਕ ਸਟੇਟ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਸੁੱਖ ਸ਼ਾਂਤੀ, ਪ੍ਰੇਮ ਪਿਆਰ ਬਣਿਆ ਰਵੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੀ ਸਾਡੀ ਵੀਡੀਓ ਨੂੰ ਦੇਖਿਆ। ਅੱਗੇ ਤੋਂ ਇਸ ਵੀਡੀਓ ਨੂੰ ਦੇਖਣ ਦੇ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਉਨਾਹਠ ਗਿਆਰਾਂ Sarpanch Farming. ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ।